ਮੰਡੀ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਅਤੇ ਦੁਰਗਾ ਮੰਦਿਰ ਕਮੇਟੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ, ਜਿਨ੍ਹਾਂ ਨੇ ਸਾਨੂੰ ਦੁਰਗਾ ਮੰਦਿਰ ਵਿੱਚ ਜਲ ਚੜ੍ਹਾਉਣ ਦੀ ਆਗਿਆ ਦਿੱਤੀ। ਬਹੁਤ ਬਹੁਤ ਧੰਨਵਾਦ ਦਿੰਦਾ।
गणेश जी महाराज की जय, बोले शंकर भगवान की, बोले बालाजी महाराज की जय। ਫਾਲਗੁਨ ਮਾਸ ਦੇ ਵਿੱਚ ਮਹਾਸ਼ਿਵਰਾਤਰੀ ਵਰਤ ਪੂਰੇ ਦੇਸ਼ ਦੇ ਵਿੱਚ ਪੂਰੇ ਸ਼ਰਧਾ ਔਰ ਪ੍ਰੇਮ ਦੇ ਨਾਲ ਮਨਾਇਆ ਜਾ ਰਿਹਾ ਹੈ ਔਰ ਅੱਜ ਸ਼੍ਰੀ ਦੁਰਗਾ ਮੰਦਿਰ ਦੇ ਵਿੱਚ ਸ਼੍ਰੀ ਸ਼ਿਵ ਸ਼ਕਤੀ ਸੇਵਾ ਮੰਡਲ ਜੋ ਆਪਣੇ ਪੂਰੇ ਮੰਡਲ ਦੇ ਨਾਲ ਆ ਕੇ ਸ਼ੰਕਰ ਭਗਵਾਨ ਜੀ ਦਾ ਅਭਿਸ਼ੇਕ ਕੀਤਾ ਔਰ ਸ਼੍ਰੀ ਦੁਰਗਾ ਮੰਦਿਰ ਕਮੇਟੀ ਇਹਨਾਂ ਭਗਤਾਂ ਦਾ ਬਹੁਤ ਬਹੁਤ ਹਾਰਦਿਕ ਅਭਿਨੰਦਨ ਕਰਦੀ ਹੈ ਔਰ ਸ਼੍ਰੀ ਦੁਰਗਾ ਮਹਿਲਾ ਮੰਡਲ ਔਰ ਸ਼੍ਰੀ ਦੁਰਗਾ ਸੰਕੀਰਤਨ ਮੰਡਲ ਔਰ ਸ਼੍ਰੀ ਦੁਰਗਾ ਮੰਦਿਰ ਮੈਨੇਜਮੈਂਟ ਕਮੇਟੀ ਸਾਰੇ ਭਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੀ ਹੈ। ਔਰ ਵੈਸੇ ਤਾਂ ਮਹਾਸ਼ਿਵਰਾਤਰੀ ਜੋ ਆਂਦੀ ਹੈ, ਹਰ ਮਹੀਨੇ ਹੀ ਆਂਦੀ ਹੈ, ਪਰ ਲੇਕਿਨ ਆਪਣੇ ਦੇਸ਼ ਦੇ ਵਿੱਚ ਆਪਾਂ ਦੋ ਸ਼ਿਵਰਾਤਰੀਆਂ ਜੋ ਕਿ ਆ ਬੜੇ ਹੀ ਉਤਸ਼ਾਹ ਦੇ ਨਾਲ ਮਨਾਉਂਦੇ ਹਾਂ। ਜਿਹੜੀ ਮਹਾਸ਼ਿਵਰਾਤਰੀ ਜਿਹਦੇ ਸ਼ੰਕਰ ਭਗਵਾਨ ਜੀ ਦਾ ਵਿਵਾਹ ਹੋਇਆ, ਉਸ ਵਿਵਾਹ ਦੇ ਉਪਲਕਸ਼ ਦੇ ਵਿੱਚ ਬੜੇ ਧੂਮ-ਧਾਮ ਦੇ ਨਾਲ ਪੂਰੇ ਭਾਰਤ ਵਰਸ਼ ਦੇ ਵਿੱਚ ਬੜੀ ਸ਼ਰਧਾ ਔਰ ਬੜੇ ਪ੍ਰੇਮ ਦੇ ਨਾਲ ਮਨਾਈ ਜਾਂਦੀ ਹੈ। ਔਰ ਅੱਜ ਸ਼੍ਰੀ ਦੁਰਗਾ ਮੰਦਿਰ ਦੇ ਵਿੱਚ ਰਾਤ ਨੂੰ ਸ਼ੰਕਰ ਭਗਵਾਨ ਜੀ ਦੇ ਵਿਵਾਹ ਦੇ ਉਪਲਕਸ਼ ਦੇ ਵਿੱਚ ਕੀਰਤਨ ਵੀ ਕੀਤਾ ਜਾਏਗਾ ਔਰ ਸ਼੍ਰੀ ਹਰਿਦੁਆਰ ਤੋਂ ਮਹਾ ਜਲ ਲੈ ਕੇ ਕਾਵੜੀਏ ਵੀ ਆ ਰਹੇ ਹਨ, ਜੋ ਸ਼ਾਮ ਨੂੰ ਜਲ ਵੀ ਚੜਾਇਆ ਜਾਏਗਾ। ਉਸ ਤੋਂ ਬਾਅਦ ਵਿਸ਼ੇਸ਼ ਪੂਜਾ ਕੀਤੀ ਜਾਏਗੀ ਔਰ ਰਾਤ ਨੂੰ ਭੋਲੇ ਦੀ ਇੱਛਾ ਤੱਕ ਸ਼ੰਕਰ ਭਗਵਾਨ ਜੀ ਦਾ ਵਿਵਾਹ ਵੀ ਕੀਤਾ ਜਾਏਗਾ। ਔਰ ਸਾਰੇ ਭਗਤਾਂ ਨੂੰ ਅਸੀਂ ਲੱਖ ਲੱਖ ਫੇਰ ਵਧਾਈਆਂ ਦਿੰਦੇ ਹਾਂ ਕਿ ਆਪ ਸਾਰੇ ਭਗਤ ਜਨ ਲੱਖ ਲੱਖ ਵਧਾਈਆਂ ਦੇ ਕਾਬਿਲ ਹੋ। ਸਭ ਵਧਾਈਆਂ ਦੇ ਆਪ ਜੋ ਮੰਦਿਰ ਦੇ ਵਿੱਚ ਆ ਕੇ ਸ਼ੰਕਰ ਭਗਵਾਨ ਜੀ ਵਿਸ਼ੇਸ਼ ਰੂਪ ਵਿੱਚ ਪੂਜਨ ਕਰਦੇ ਹੋ। ਔਰ ਇਸ ਤੋਂ ਬਾਅਦ ਸਾਵਨ ਮਾਸ ਦੇ ਵਿੱਚ ਵੀ ਸ਼ੰਕਰ ਭਗਵਾਨ ਜੀ ਦੀ ਵਿਸ਼ੇਸ਼ ਮਹਾਸ਼ਿਵਰਾਤਰੀ ਮਨਾਈ ਜਾਏਗੀ। ਬੋਲੇ ਸ਼ੰਕਰ ਭਗਵਾਨ ਕੀ ਜੈ।
ਅੱਜ ਮਹਾਸ਼ਿਵਰਾਤਰੀ ਦਾ ਜੋ ਤਿਉਹਾਰ ਹੈ, ਸਾਰੇ ਦੇਸ਼ ਵਿੱਚ ਬੜੀ ਸ਼ਰਧਾ ਤੇ ਉਲਾਸ ਨਾਲ ਮਨਾਇਆ ਜਾ ਰਿਹਾ ਹੈ। ਉਸੇ ਉਪਲਕਸ਼ ਵਿੱਚ ਅੱਜ ਸ਼ਿਵ ਸ਼ਕਤੀ ਸੇਵਾ ਮੰਡਲ ਕੰਨੀਓਂ ਰਾਮਾ ਮੰਡੀ ਵਿੱਚ ਸ਼੍ਰੀ ਦੁਰਗਾ ਮੰਦਿਰ ਵਿੱਚ ਸ਼ਿਵਲਿੰਗ ਦੀ ਪੂਜਾ ਕੀਤੀ ਜਾ ਰਹੀ ਹੈ ਤੇ ਬੜੀ ਸ਼ਰਧਾ ਦੇ ਤੇ ਉਲਾਸ ਨਾਲ ਇਹ ਜਿਹੜਾ ਪਰਬ ਮਨਾਇਆ ਜਾ ਰਿਹਾ ਹੈ। ਮੈਂ ਆਪਣੇ ਸ਼ਿਵਜੀ ਭੋਲੇਨਾਥ ਅੱਗੇ ਅਰਦਾਸ ਕਰਦਾ ਹਾਂ ਵੀ ਸਾਰੇ ਦੇਸ਼ ਵਿੱਚ ਸੁੱਖ ਤੇ ਸ਼ਾਂਤੀ ਰਹੇ ਤੇ ਸਾਰੇ ਦੇਸ਼ ਵਾਸੀਆਂ ਨੂੰ ਸ਼ਿਵ ਸ਼ਕਤੀ ਸੇਵਾ ਮੰਡਲ ਕੰਨੀਓਂ ਇਸ ਪਵਿੱਤਰ ਦਿਹਾੜੇ ਦੀ ਸ਼ੁਭਕਾਮਨਾਵਾਂ ਦਿੰਦਾ ਹਾਂ।